ਬਹੁਤ ਸਾਰੇ ਪਰਸਨ ਐਸੇ ਹੁੰਦੇ ਨੇ ਜਿਹੜੇ ਕਿ Overweight ਨੇ ਤੇ ਉਹ ਚਾਹੁੰਦੇ ਨੇ ਕਿ ਅਸੀਂ ਆਪਣਾ ਹੈਲਦੀ weight loss ਕਰ ਲਈਏ, ਕਿਉਂਕਿ ਵਧੇ ਹੋਏ weight ਦੇ ਕਰਕੇ ਉਹਨਾਂ ਨੂੰ ਬਹੁਤ ਸਾਰੀਆਂ ਪ੍ਰੋਬਲਮਸ ਆ ਰਹੀਆਂ ਹੁੰਦੀਆਂ ਨੇ, ਬਹੁਤ ਸਾਰੇ ਹੈਲਥ ਇਸ਼ੂਜ਼ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਆ ਚੁੱਕੇ ਹੁੰਦੇ ਨੇ। ਤੇ ਐਸੇ ਪਰਸਨ ਜਦੋਂ ਆਪਣਾ ਹੈਲਦੀ weight loss ਕਰਨਾ ਸਟਾਰਟ ਕਰ ਦਿੰਦੇ ਨੇ, ਮੰਨ ਲਓ ਕਿਸੇ ਪਰਸਨ ਨੇ ਆਪਣਾ 5 ਕਿਲੋ ਘਟਾ ਲਿਆ, 7 ਕਿਲੋ ਘਟਾ ਲਿਆ, 10 ਕਿਲੋ ਘਟਾ ਲਿਆ। ਜਦੋਂ ਐਸਾ ਪਰਸਨ ਹੈਲਦੀ weight loss ਕਰ ਰਿਹਾ ਹੁੰਦਾ ਹੈ ਨਾ, ਤੇ ਇੱਕ ਦੂਜਾ ਪਰਸਨ ਉਹਦੀ ਜ਼ਿੰਦਗੀ ਦੇ ਵਿੱਚ ਆਉਂਦਾ ਹੈ ਜਿਹੜਾ ਕਿ ਖੁਦ Overweight ਹੈ, ਖੁਦ ਬਹੁਤ ਸਾਰੇ ਹੈਲਥ ਇਸ਼ੂਜ਼ ਦਾ ਉਹ ਸ਼ਿਕਾਰ ਹੈਗਾ ਹੈ, BP, thyroid, joint pain, gas ਬਣਦੀ ਹੈ ਉਹਨੂੰ, ਡਾਈਜੈਸ਼ਨ ਦੀ ਦਿੱਕਤ ਹੈ, ਠੀਕ ਹੈ, ਡਾਇਬੀਟੀਜ਼ ਹੈ, ਮਤਲਬ ਬਹੁਤ ਸਾਰੀਆਂ ਪ੍ਰੋਬਲਮਸ ਦੇ ਨਾਲ ਉਹ ਬੰਦਾ ਆਪ ਘਿਰਿਆ ਹੋਇਆ ਹੈ। ਤੇ ਉਹ ਆ ਕੇ ਜਿਹੜਾ ਬੰਦਾ ਆਪਣਾ ਹੈਲਦੀ weight loss ਕਰ ਰਿਹਾ ਹੈ, ਉਹਨੂੰ ਸਲਾਹ ਪਤਾ ਕੀ ਦਿੰਦਾ ਹੈ? "ਲੈ, ਇਹ ਤੂੰ ਕੀ ਕਰਨ ਲੱਗ ਪਿਆ? ਸ਼ਕਲ ਵੇਖ ਆਪਣੀ, ਤੂੰ ਕਿੱਡਾ ਕਮਜ਼ੋਰ ਲੱਗਣ ਲੱਗ ਗਿਆ ਹੈ, ਤੂੰ ਤੇ ਬਿਮਾਰ ਲੱਗਦਾ ਪਿਆ ਹੈ। ਕਿੰਨੇ ਕਿਲੋ ਘਟਾਏ ਈ? 5 ਕਿਲੋ ਘਟਾਤੇ? ਹਾਂ। 10 ਕਿਲੋ ਘਟਾਤੇ? ਹਾਂ। ਆਹ ਕੀ ਕਰ ਲਿਆ ਤੂੰ? ਬਿਲਕੁਲ ਚੰਗਾ ਨਹੀਂ ਲੱਗਦਾ ਪਿਆ। ਤੇਰੀਆਂ ਅੱਖਾਂ ਵੇਖ ਵਿੱਚ ਵੜ ਗਈਆਂ ਨੇ, ਤੇਰਾ ਮੂੰਹ ਦੇਖ ਕਿੱਦਾਂ ਦਾ ਹੋ ਗਿਆ ਹੈ, ਤੂੰ ਤੇ ਬਹੁਤ ਭੈੜਾ ਦਿਸਣ ਲੱਗ ਪਿਆ ਹੈ, ਤੂੰ ਚੰਗਾ ਨਹੀਂ ਦਿਖਦਾ ਪਿਆ। ਉਹ ਪਹਿਲਾਂ ਵਧੀਆ ਲੱਗਦਾ ਹੁੰਦਾ ਸੀਗਾ ਜਦੋਂ ਗੋਲੂ ਮੋਲੂ ਨਜ਼ਰ ਆਉਂਦਾ ਸੀਗਾ।" ਜਦੋਂ ਇਦਾਂ ਦੀ ਟਿੱਪਣੀ ਕੋਈ ਬੰਦਾ ਆ ਕੇ ਕਰਦਾ ਹੈ ਨਾ, ਤੇ ਜਿਹੜਾ ਬੰਦਾ ਆਪਣਾ ਹੈਲਦੀ weight loss ਕਰ ਰਿਹਾ ਹੁੰਦਾ ਹੈ, ਉਹਦੇ ਦਿਮਾਗ ਦੇ ਵਿੱਚ ਇਹ ਗੱਲ ਆਉਂਦੀ ਹੈ, ਸ਼ਾਇਦ ਮੈਂ ਕੋਈ ਗਲਤੀ ਕਰਦਾ ਪਿਆ ਵਾਂ। ਜਦ ਕਿ ਉਹ ਪਰਸਨ ਹੈਲਦੀ weight loss ਕਰਨ ਦੇ ਕਰਕੇ ਦਿਨੋਂ ਦਿਨ ਤੰਦਰੁਸਤ ਹੁੰਦਾ ਜਾ ਰਿਹਾ ਹੈ। ਉਹਨੂੰ ਵੀ ਪਤਾ ਹੈ ਕਿ ਮੈਂ ਦਿਨੋਂ ਦਿਨ ਤੰਦਰੁਸਤ ਹੋ ਰਿਹਾ, ਦਿਨੋਂ ਦਿਨ ਮੇਰੀ ਸਿਹਤ ਜਿਹੜੀ ਹੈ ਉਹ ਬੈਟਰ ਹੋ ਰਹੀ ਹੈ, ਜਿੱਦਾਂ ਜਿੱਦਾਂ ਗੰਦੀ ਫੈਟ ਮੇਰੀ ਬਾਡੀ ਦੇ ਵਿੱਚੋਂ ਨਿਕਲ ਰਹੀ ਹੈ ਤੇ ਮੈਂ ਹੈਲਦੀ ਹੋ ਰਿਹਾ ਦਿਨੋਂ ਦਿਨ, ਮੈਂ ਚੰਗੀ ਜ਼ਿੰਦਗੀ ਵਾਲੇ ਪਾਸੇ ਨੂੰ ਵਧਦਾ ਪਿਆ ਵਾਂ। ਪਰ ਫਿਰ ਵੀ ਉਹ ਬੰਦਾ ਉਸ ਦੂਜੇ ਬੰਦੇ ਦੀ ਗੱਲ ਸੁਣਦਾ ਹੈ ਜਿਹੜਾ ਬੰਦਾ ਖੁਦ Overweight ਹੈ ਤੇ ਬਹੁਤ ਸਾਰੇ ਹੈਲਥ ਇਸ਼ੂਜ਼ ਦਾ ਉਹ ਸ਼ਿਕਾਰ ਹੈਗਾ ਹੈ। ਹੁਣ ਗੌਰ ਕਰਿਓ, ਜੇ ਤੁਹਾਨੂੰ ਵੀ ਕੋਈ ਇਹ ਸਲਾਹ ਦਿੰਦਾ ਹੈ, ਮੰਨ ਲਓ ਤੁਸੀਂ ਆਪਣਾ ਹੈਲਦੀ weight loss ਕਰਦੇ ਪਏ ਹੋ ਤੇ ਤੁਹਾਨੂੰ ਕੋਈ ਆ ਕੇ ਸਲਾਹ ਦਿੰਦਾ ਹੈ ਕਿ ਇਹ ਕੀ ਕਰਦੇ ਪਏ ਹੋ, ਇੱਕ ਗੱਲ ਕਵਾਂ, ਉਸ ਬੰਦੇ ਨੂੰ ਉਹਦੇ ਸਿਰ ਤੋਂ ਲੈ ਕੇ ਉਹਦੇ ਪੈਰਾਂ ਤੱਕ ਬੜੇ ਧਿਆਨ ਦੇ ਨਾਲ ਵੇਖੋ। ਦੇਖੋ ਉਸ ਬੰਦੇ ਦਾ ਪੇਟ ਬਾਹਰ ਹੈ, ਵੇਖੋ ਉਸ ਬੰਦੇ ਦੀ ਜ਼ਿੰਦਗੀ ਨੂੰ ਵੇਖੋ, ਥੋੜਾ ਜਿਹਾ ਘੋਖੋ ਉਹਦੇ ਬਾਰੇ ਦੇ ਵਿੱਚ ਕਿ ਇਸ ਬੰਦੇ ਨੂੰ ਕਿਹੜੇ-ਕਿਹੜੇ ਹੈਲਥ ਇਸ਼ੂਜ਼ ਹੈਗੇ ਨੇ, ਤੁਹਾਨੂੰ ਪਤਾ ਲੱਗੇਗਾ। ਉਹਨੂੰ BP ਦੀ ਪ੍ਰੋਬਲਮ ਹੈ, ਉਹਨੂੰ ਥਾਇਰਾਇਡ ਦੀ ਪ੍ਰੋਬਲਮ ਹੈ, ਉਹਨੂੰ ਡਾਇਬੀਟੀਜ਼ ਹੈ, ਉਹਦੇ ਗੋਡੇ ਦੁਖਦੇ ਨੇ, ਉਹਦੀ ਗੈਸ ਬਣਦੀ ਹੈ, ਡਾਈਜੈਸ਼ਨ ਜਿਹੜਾ ਹੈ ਉਹ ਬਿਲਕੁਲ ਖਰਾਬ ਹੋਇਆ ਹੋਇਆ ਉਸ ਬੰਦੇ ਦਾ, ਬਹੁਤ ਸਾਰੇ ਹੈਲਥ ਇਸ਼ੂਜ਼ ਦਾ ਉਹ ਸ਼ਿਕਾਰ ਹੈ ਉਹ ਬੰਦਾ। ਹੁਣ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਜ਼ਿੰਦਗੀ ਉਦਾਂ ਦੀ ਹੋ ਜਾਵੇ ਜਿਹੋ ਜਿਹੀ ਉਸ ਬੰਦੇ ਦੀ ਹੈ ਜਿਹੜਾ ਤੁਹਾਨੂੰ ਆ ਕੇ ਸਲਾਹ ਦੇ ਰਿਹਾ ਹੈ, ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਜ਼ਿੰਦਗੀ ਉਹਦੇ ਵਰਗੀ ਹੋ ਜਾਵੇ ਤੇ ਬੇਸ਼ੱਕ ਉਹਦਾ ਕਹਿਣਾ ਮੰਨ ਲਿਓ, ਬੇਸ਼ੱਕ ਉਹਦਾ ਕਹਿਣਾ ਮੰਨ ਲਿਓ। ਪਰ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਜ਼ਿੰਦਗੀ ਬਾ ਕਮਾਲ ਹੋਵੇ, ਬੜੀ ਵਧੀਆ ਹੋਵੇ, ਇੱਕ ਹੈਲਦੀ ਜ਼ਿੰਦਗੀ ਤੁਸੀਂ ਮਾਣੋ, ਇੱਕ ਅਮੇਜ਼ਿੰਗ ਜ਼ਿੰਦਗੀ, ਖੁਸ਼ੀਆਂ ਵਾਲੀ ਜ਼ਿੰਦਗੀ ਤੁਸੀਂ ਮਾਣੋ, ਜਿੱਥੇ ਤੁਹਾਡੀ ਸਿਹਤ ਜਿਹੜੀ ਹੈ ਉਹ ਵੀ ਇੱਕ ਨੰਬਰ ਹੋਵੇ ਤੇ ਤੁਹਾਡੀ ਜ਼ਿੰਦਗੀ ਜਿਹੜੀ ਹੈ ਉਹ ਵੀ ਇੱਕ ਨੰਬਰ ਹੋਵੇ, ਡਾਕਟਰ ਤੋਂ ਤੁਹਾਡਾ ਖਹਿੜਾ ਛੁੱਟ ਚੁੱਕਿਆ ਹੋਵੇ, ਦਵਾਈਆਂ ਤੋਂ ਤੁਹਾਡਾ ਖਹਿੜਾ ਛੁੱਟ ਚੁੱਕਿਆ ਹੋਵੇ ਤੇ ਮੈਡੀਸਿਨ ਫ੍ਰੀ ਲਾਈਫ ਜਿਹੜੀ ਹੈ ਉਹ ਤੁਸੀਂ ਜੀ ਰਹੇ ਹੋਵੋ, ਜੇ ਇਦਾਂ ਦੀ ਜ਼ਿੰਦਗੀ ਚਾਹੁੰਦੇ ਹੋ ਕਿ ਹਸਪੀਟਲ ਫ੍ਰੀ ਲਾਈਫ ਤੁਸੀਂ ਜੀ ਰਹੇ ਹੋਵੋ, ਤੇ ਫਿਰ ਉਸ ਬੰਦੇ ਦਾ ਕਹਿਣਾ ਜਿਹੜਾ ਹੈ ਨਾ, ਉਹ ਬਿਲਕੁਲ ਵੀ ਨਹੀਂ ਮੰਨਣਾ।
ਜੇ ਤੁਸੀਂ ਉਸ ਬੰਦੇ ਦਾ ਕਹਿਣਾ ਮੰਨਿਆ ਤੇ ਤੁਸੀਂ ਆਪਣਾ ਬੇੜਾ ਗਰਕ ਕਰ ਲਵੋਗੇ, ਪਰ ਜੇ ਤੁਸੀਂ ਆਪਣੇ ਕੋਚ ਦਾ ਕਹਿਣਾ ਮੰਨਿਆ ਤੇ ਜ਼ਿੰਦਗੀ ਕਮਾਲ ਦੀ ਬਣ ਜਾਏਗੀ। ਹੁਣ ਡਿਸੀਜਨ ਤੁਹਾਡਾ ਹੈ, ਤੁਸੀਂ ਉਸ Overweight ਬੰਦੇ ਦਾ ਕਹਿਣਾ ਮੰਨ ਕੇ ਆਪਣੀ ਜ਼ਿੰਦਗੀ ਨੂੰ ਬਰਬਾਦ ਕਰਨਾ ਹੈ ਜਾਂ ਆਪਣੇ ਕੋਚ ਦਾ ਕਹਿਣਾ ਮੰਨ ਕੇ ਇੱਕ ਚੰਗੇ ਪਾਸੇ ਨੂੰ ਜਾਣਾ ਹੈ ਤੇ ਆਪਣੀ ਜ਼ਿੰਦਗੀ ਨੂੰ ਆਬਾਦ ਕਰਨਾ ਹੈ। ਸੋ ਮੈਂ ਲਾਸਟ ਦੇ ਵਿੱਚ ਇਹੀ ਗੱਲ ਕਹਿਣੀ ਚਾਹਾਂਗਾ, ਮੇਰਾ ਨਾਮ ਹੈ ਬਲਜੀਤ ਸਿੰਘ ਤੇ ਮੈਂ ਵੈਲਨੈਸ ਤੇ ਲਾਈਫਸਟਾਈਲ ਕੋਚ ਹੈਗਾ ਵਾਂ। 28 ਕਿਲੋ ਹੈਲਦੀ weight loss ਮੈਂ ਆਪਣਾ ਵੀ ਕੀਤਾ ਹੈ ਤੇ ਜਦੋਂ ਮੈਂ ਆਪਣੇ 28 ਕਿਲੋ ਘਟਾਏ ਨੇ ਨਾ, ਤੇ ਬਹੁਤ ਲੋਕ ਮੈਨੂੰ ਵੀ ਕਮੈਂਟ ਕਰਦੇ ਨੇ, ਠੀਕ ਹੈ, ਪਰ ਮੈਂ ਉਹਨਾਂ ਦੀ ਪਰਵਾਹ ਬਿਲਕੁਲ ਨਹੀਂ ਕਰਦਾ। ਜੋ ਜਿੰਨੇ ਬੋਲਣਾ ਹੈ ਉਹ ਬੋਲੀ ਜਾਵੇ। ਮੈਨੂੰ ਪਤਾ ਹੈ ਕਿ ਮੈਂ ਫਿੱਟ ਹਾਂ, ਹੈਨਾ? ਮੈਨੂੰ ਕਿਸੇ ਦੇ ਬੋਲਣ ਦੇ ਨਾਲ ਕੋਈ ਵੀ ਫਰਕ ਨਹੀਂ ਪੈਂਦਾ। ਕੋਈ ਵੀ ਬੰਦਾ ਕੋਈ ਵੀ ਟਿੱਪਣੀ ਕਰੇ, ਮੈਂ ਇਗਨੋਰ ਕਰਦਾ ਉਸ ਬੰਦੇ ਨੂੰ। ਤੇ ਜੇ ਤੁਸੀਂ ਵੀ ਇਗਨੋਰ ਕਰੋਗੇ, ਤੁਹਾਡੀ ਜ਼ਿੰਦਗੀ ਵੀ ਵਧੀਆ ਬਣੇਗੀ। ਮੇਰੀ ਜ਼ਿੰਦਗੀ ਵਧੀਆ ਹੋ ਚੁੱਕੀ ਹੈ। ਤੇ ਜਿਹੜੇ ਪਰਸਨ Overweight ਨੇ ਜਾਂ ਅੰਡਰਵੇਟ ਨੇ ਤੇ ਤੁਸੀਂ ਚਾਹੁੰਦੇ ਹੋ ਹੈਲਦੀ weight loss ਕਰਨਾ ਜਾਂ ਹੈਲਦੀ weight gain ਕਰਨਾ, ਮੈਂ ਆਪਣੇ 28 ਕਿਲੋ ਘੱਟ ਕੀਤੇ ਨੇ, ਮੇਰੀ ਵਾਈਫ ਨੇ ਆਪਣੇ 12 ਕਿਲੋ ਹੈਲਦੀ weight loss ਕੀਤਾ ਹੈ, ਮੇਰੀ ਮਦਰ ਨੇ 16 ਕਿਲੋ ਹੈਲਦੀ weight loss ਕੀਤਾ ਹੈ। ਮੈਂ ਆਪਣੀ ਫੈਮਿਲੀ ਦੀ ਜ਼ਿੰਦਗੀ ਦੇ ਵਿੱਚ ਬਹੁਤ ਵੱਡੇ ਬਦਲਾਵ ਲੈ ਕੇ ਆਇਆ ਵਾਂ। ਤੇ ਜੇ ਤੁਸੀਂ ਵੀ ਫਿੱਟ ਹੋਣਾ ਚਾਹੁੰਦੇ ਹੋ, ਆਪਣੀ ਜ਼ਿੰਦਗੀ ਦੇ ਵਿੱਚ ਬਦਲਾਵ ਲਿਆਉਣਾ ਚਾਹੁੰਦੇ ਹੋ, ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਸੀਂ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਵੱਡੇ ਬਦਲਾਵ ਲੈ ਕੇ ਆ ਸਕਦੇ ਹਾਂ। So thank you.